ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ, ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ, ਤੇ ਅਸੀਂ ਤਾਂ ਧੰਨ ਭਾਗ ਮੰਨਦੇ ਹਾਂ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ। ਤੇ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਲ 'ਚ ਹਾਜ਼ਰ ਹੋਵਾਂਗੇ। ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ, ਤੁਸੀਂ ਸਾਡੇ ਘਰੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਯੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਆ ਇਹ। ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ, ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ, ਬੜਾ ਤਸ਼ੱਦਦ ਝੱਲਿਆ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਇਹੋ ਸਾਡੀ ਦਿਲੀ ਇੱਛਾ। ਤੇ ਮਹਾਰਾਜ ਸਾਨੂੰ ਜਿਹੜੇ ਸਾਡੀ ਨੌਜਵਾਨੀ ਆ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਇਹੋ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਖਤ ਤੇ ਖੜ੍ਹ ਕੇ ਤਖਤ ਮੱਲਣ ਦਾ ਵੱਲ ਸਿਖਾਉਣ ਵਾਲੇ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਸਤਵੰਤ ਸਿੰਘ ਜੀ, ਸ਼ਹੀਦ ਭਾਈ ਕੇਹਰ ਸਿੰਘ ਜੀ, ਜਿਨ੍ਹਾਂ ਦੀ ਸੋਚ ਨੂੰ ਸਮਰਪਿਤ ਹੋ ਕੇ ਦਸਮ ਪਾਤਸ਼ਾਹ ਦੀ ਧਰਤੀ ਗੁਰਦੁਆਰਾ ਰੇੜੂ ਸਾਹਿਬ ਦੀ ਸੰਗਤ ਜਿੰਨੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਤੇ ਸਤਿਕਾਰ ਦੇ ਵਿੱਚ ਜੁੜ ਕੇ ਬੈਠੇ ਨੇ, ਅੰਦਰੋਂ ਮਹਾਰਾਜ ਨੂੰ ਸੀਸ ਨਿਵਾਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਉਸ ਮਹਾਰਾਜ ਦਾ, ਜਿਸ ਮਹਾਰਾਜ ਨੇ ਤਰਸ ਕਰਕੇ ਸਿੱਖ ਕੌਮ ਦੇ ਅੰਦਰ ਖੁਸ਼ੀ ਦੀ ਲਹਿਰ ਪੈਦਾ ਕੀਤੀ। ਫਰੀਦਕੋਟ ਦੀ ਧਰਤੀ ਤੋਂ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਲਖਤੇ ਜਿਗਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਖਡੂਰ ਸਾਹਿਬ ਦੀ ਧਰਤੀ ਤੋਂ ਨੌਜਵਾਨ ਦਿਲਾਂ ਦੀ ਧੜਕਣ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਸਮੁੱਚੇ ਸਿੱਖ ਜਗਤ ਦੇ ਨਿੱਘੇ ਸਹਿਯੋਗ ਤੇ ਅਸੀਸਾਂ ਸਦਕਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਗੁਰਬਾਣੀ ਦਾ ਪਵਿੱਤਰ ਫਰਮਾਨ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬੜੇ ਲੰਮੇ ਸਮੇਂ ਬਾਅਦ ਕੌਮ ਦੇ ਅੰਦਰ ਇੱਕ ਨਿਰਾਸ਼ਤਾ ਸੀ, ਜੋ 40 ਸਾਲ ਬਾਅਦ ਸਿੱਖ ਕੌਮ ਨੇ ਜੋ ਉਸ ਸਮੇਂ ਦੀ ਜੂਨ 84 ਦੇ ਵਿੱਚ ਦੇਸ਼ ਦੀ ਪ੍ਰਧਾਨ ਮੰਤਰੀ ਜਿਸ ਨੇ ਦੇਸ਼ ਚਲਾਉਣਾ ਸੀ, ਉਸ ਦੇ ਨਾਲ ਫੌਜਾਂ ਦੇ ਜਰਨੈਲਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦਾ ਹਰਮੰਦਰ ਦਿਲ ਜਿਗਰ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਹਰਮੰਦਰ ਹਰ ਸਾਜਿਆ ਹਰ ਵਸੇ ਜਿਸ ਨਾਲ ਜੀਉ। ਜਿਸ ਦਰ ਤੇ ਕੁੱਲ ਕਾਇਨਾਤ ਸ੍ਰਿਸ਼ਟੀ ਨਮਸਕਾਰ ਕਰਦੀ ਸੀ, ਉਸ ਦਰ ਤੇ ਦੇਸ਼ ਦੇ ਫੌਜਾਂ ਦੇ ਜਰਨੈਲਾਂ ਨੇ ਤੇ ਦੇਸ਼ ਦੀ ਪ੍ਰਧਾਨ ਮੰਤਰੀ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦਾ ਤਖਤ ਢਾਹ ਦਿੱਤਾ। ਉਸ ਤਖਤ ਦਾ ਬਦਲਾ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਜੀ ਨੇ ਲਿਆ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰੇ ਬੋਲ ਰਹੇ ਸੀ, ਜਿਹੜੀ ਕੌਮ ਦੇ ਅੰਦਰ ਤਰਾਸਦੀ ਆਈ ਹੈ ਰਵਾਇਤੀ ਪਾਰਟੀਆਂ ਦੀ। ਮੈਂ ਬੇਨਤੀ ਕਰਦਾ ਸਮੁੱਚੇ ਨੌਜਵਾਨ ਵੀਰਾਂ ਨੂੰ ਤੇ ਧੰਨਵਾਦ ਕਰਦਾ ਲੁਧਿਆਣਾ ਦੇ ਵਾਸੀਆਂ ਦਾ, ਜਥੇਦਾਰ ਸੰਤਾ ਸਿੰਘ ਜੀ ਅਮੈਦਪੁਰੀ, ਜਿਨ੍ਹਾਂ ਨੇ ਸਮਝਿਆ ਵੀ ਰਵਾਇਤੀ ਪਾਰਟੀਆਂ 'ਚ ਜਿਹੜੀਆਂ ਗਲਤੀਆਂ ਹੋਈਆਂ ਸੀ, ਜਿਵੇਂ ਬੀਬੀ ਜੀ ਨੇ ਕਿਹਾ ਗਲ ਨਾ ਲਾਉਣਾ, ਸਾਡੇ ਪੰਥ ਦੇ ਵਿੱਚ ਬੰਦਈ ਤੇ ਤੱਤ ਖਾਲਸਾ ਦੀ ਬਹੁਤ ਲਾਗਤ ਸੀ ਉਸ ਸਮੇਂ। ਫਿਰ ਮਾਤਾ ਸੁੰਦਰ ਕੌਰ ਜੀ ਨੇ ਇਹਨਾਂ ਦੇ ਵਖਰੇਵੇਂ ਦੂਰ ਕਰਕੇ ਇੱਕ ਨਵੀਂ ਲਹਿਰ ਪੈਦਾ ਕੀਤੀ ਤੇ ਖਾਲਸੇ ਦਾ ਰਾਜ ਸਥਾਪਿਤ ਕੀਤਾ। ਹੁਣ ਵੀ ਆਪਾਂ ਆਸ ਕਰਦੇ ਹਾਂ, ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਭਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਹੱਥ ਦੇ ਵਿੱਚ ਕੌਮ ਨੇ ਵਾਗਡੋਰ ਦਿੱਤੀ ਆ। ਤਗੜੇ ਹੋ ਕੇ ਨੌਜਵਾਨ ਵੀਰੋ, ਆਪਾਂ ਰਾਜ ਦੇ ਭਾਗੀਦਾਰ ਬਣੀਏ। ਜਿਹੜੀਆਂ ਰਵਾਇਤੀ ਪਾਰਟੀਆਂ ਗਲਤੀਆਂ ਉਹਨਾਂ ਨੇ ਕੀਤੀਆਂ, ਉਹਨਾਂ ਨੂੰ ਪਰਮੇਸ਼ਰ ਨੇ ਉਹਨਾਂ ਦੀ ਸਜ਼ਾ ਦੇ ਰਹੇ ਨੇ ਤੇ ਦੇਣੀ ਆ। ਜਿਹੜੀ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ, ਉਹ ਸ਼ਹੀਦਾਂ ਦੀ ਜਥੇਬੰਦੀ ਹੈ, ਕਿਸੇ ਦੀ ਨਹੀਂ ਆ। ਤੇ ਉਹਦੇ ਵਾਰਸ ਵੀ ਸ਼ਹੀਦ ਬਣਨਗੇ, ਅੱਜ ਨਹੀਂ ਤੇ ਕੱਲ੍ਹ ਬਣ ਕੇ ਵੀ ਵਿਖਾਵਾਂਗੇ।
ਸੋ ਤੁਸੀਂ ਸਾਰੇ ਤਗੜੇ ਹੋ ਕੇ ਆਪਣੇ ਨਿੱਜ ਨੂੰ ਛੱਡ ਕੇ ਜੋ ਭਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਬੜੀ ਬਰੀਕੀ ਦੇ ਨਾਲ ਹਰ ਮਸਲੇ ਨੂੰ ਵਿਚਾਰ ਕੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਹੁੰ ਚੁੱਕ ਵਾਲਾ ਸਮਾਗਮ ਸੀ, ਭਾਈ ਸਰਬਜੀਤ ਸਿੰਘ ਜੀ ਨੇ ਆਪ ਅੱਗੇ ਲੱਗ ਕੇ ਭਾਰਤ ਦੀ ਸਰਕਾਰ ਨਾਲ ਗੱਲ ਕਰਕੇ ਉਹ ਸਹੁੰ ਚੁੱਕ ਸਮਾਗਮ ਨੂੰ ਸਿਰੇ ਚੜਾਇਆ। ਹੁਣ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿਹੜੇ ਬੰਦੀ ਸਿੰਘਾਂ ਦੇ ਮਸਲੇ ਨੇ, ਜਿਹੜੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵਿੱਚ ਆਪਾਂ ਹਮਲਾ ਮਾਰੀਏ। ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਜਿਹੜੇ ਚੰਗੇ ਸੁਹਿਰਦ ਚੰਗੀ ਸੋਚ ਵਾਲੇ ਸਿੰਘ ਨੇ ਉਹ ਅੱਗੇ ਆਓ, ਅੱਗੇ ਆਣ ਕੇ ਹੱਕ ਲਈਏ। ਕੋਈ ਕਿਸੀ ਕੋ ਰਾਜ ਨਾ ਦੇ ਜੋ ਲੈ ਨਿਜ ਬਲ ਸੇ ਲੈ। ਰਾਜ ਆਪਣੀਆਂ ਬਾਹਾਂ ਨਾਲ ਲੈਣਾ ਹੈ। ਤਖਤ ਬਹੇ ਤਖਤੇ ਕੀ ਲਾਇਕ, ਤਖਤ ਪਰਮੇਸ਼ਰ ਨੇ ਇਹਨਾਂ ਨੂੰ ਬਖਸ਼ਤਾ ਹੈ। ਆਪਾਂ ਇਹਨਾਂ ਦੇ ਨਾਲ ਚੱਲਣਾ। ਹੁਣ ਆਪਣੀਆਂ ਪਾਰਟੀਆਂ ਤੋਂ ਉੱਠ ਕੇ ਧਰਮ ਦੀ ਲੜਾਈ ਲੜੀਏ। ਖਾਲਸਾ ਰਾਜ ਜਿਹੜਾ ਸਾਡਾ ਰਾਜ ਸੀ, ਹਲੀਮੀ ਰਾਜ, ਉਸ ਰਾਜ ਵਾਸਤੇ ਆਪਾਂ ਹਰੇਕ ਨੂੰ ਨਾਲ ਲਈਏ। ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ, ਬਿਨਾਂ ਵਾਇਲੈਂਸ ਕ੍ਰੀਏਟ ਕੀਤੇ ਹੋਏ ਪੰਜਾਬ ਦੇ ਵਿੱਚ ਆਪਾਂ ਇੱਕ ਚੰਗਾ ਮਾਹੌਲ ਸਿਰਜੀਏ। ਉਸ ਮਾਹੌਲ ਦੀ ਉਪਜ ਦੇ ਵਿੱਚੋਂ ਜਿਹੜੀਆਂ ਆਉਣ ਵਾਲੀਆਂ ਚੋਣਾਂ 2027 ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਲੀਡਰ ਤੁਹਾਨੂੰ ਕਿਤੇ ਹੁਣ ਮਿਲਣੇ ਨਹੀਂ, ਤੁਹਾਡੇ ਕੋਲ ਨੇ ਦੋ ਲੀਡਰ। ਭਾਈ ਸਰਬਜੀਤ ਸਿੰਘ ਖਾਲਸਾ ਦੀ ਆਪਾਂ ਲਹਿਰ ਦਾ ਹਿੱਸਾ ਬਣੀਏ। ਚੰਗੇ ਜਿਵੇਂ ਜਥੇਦਾਰ ਜੀ ਨੇ ਉਦਮ ਉਪਰਾਲਾ ਕੀਤਾ ਹੈ, ਜਿਵੇਂ ਵੱਖ-ਵੱਖ ਬੁਲਾਰਿਆਂ ਨੇ ਆਪਣੀ ਗੱਲ ਰੱਖੀ ਆ, ਆਪਾਂ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ, ਆਪਣੀ ਲਕੀਰ ਲੰਮੀ ਕਰੀਏ, ਉਸ ਲਕੀਰ ਨੂੰ ਅੱਗੇ ਲੈ ਕੇ ਚੱਲੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੱਖ ਦੀ ਲਾਜ ਪੱਤ ਰੱਖਦੇ ਨੇ, ਜਿਵੇਂ ਇਹਨਾਂ ਦੋਨਾਂ ਸਿੰਘਾਂ ਦੀ ਰੱਖੀ ਆ। ਸੋ ਮੈਂ ਅਖੀਰ ਦੇ ਵਿੱਚ ਸਮੁੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਵਿੱਚ ਜਿੰਨੇ ਵੀ ਗੁਰੂ ਨਾਲ ਪਿਆਰ ਕਰਨ ਵਾਲੀਆਂ ਰੂਹਾਂ, ਜਿੰਨੇ ਵੀ ਤੁਸੀਂ ਕਾਰ ਸੇਵਾ ਵਾਲੇ ਮਹਾਂਪੁਰਖ ਬੈਠੇ ਨੇ, ਸਾਧੂ ਸੰਤ, ਵੱਖ-ਵੱਖ ਪਾਰਟੀਆਂ ਦੇ ਧਾਰਮਿਕ ਤੇ ਸਿਆਸੀ ਆਗੂ, ਮੈਂ ਉਹਨਾਂ ਦੇ ਵਿੱਚ ਵੱਡਾ ਜੋ ਭਾਈ ਸਰਬਜੀਤ ਸਿੰਘ ਜੀ ਖਾਲਸਾ ਦੀ ਚੋਣ ਜਿਹੜੀ ਲੜੀ ਭਾਈ ਗੁਰਸੇਵਕ ਸਿੰਘ ਜੀ ਜਵਾਹਰਕੇ, ਮੈਂ ਇਹਨਾਂ ਅੱਗੇ ਵੀ ਸੀਸ ਝੁਕਦਾ। ਹਰ ਕੋਈ ਆਪਣੇ ਲਈ ਲੜਦਾ, ਕੋਈ ਕਿਸੇ ਲਈ ਨਹੀਂ ਲੜਦਾ। ਜਿਹਨੂੰ ਪਰਮਾਤਮਾ ਤਾਕਤ ਬਖਸ਼ ਦਿੰਦਾ, ਉਹ ਆਪਣਾ ਹੀ ਘਰ ਬਣਾਉਂਦਾ, ਕਿਸੇ ਦਾ ਨਹੀਂ ਬਣਾਉਂਦਾ। ਮੈਂ ਸਰਦਾਰ ਗੁਰਸੇਵਕ ਸਿੰਘ ਜੀ ਜਵਾਹਰਕੇ ਨੂੰ ਵਧਾਈ ਦਿੰਦਾ ਵੀ ਜੇ ਮਹਾਰਾਜ ਨੇ ਤੁਹਾਡੇ ਸਿਰ ਤੇ ਹੱਥ ਰੱਖਿਆ ਤੇ ਤੁਸੀਂ ਹੋਰ ਵੀ ਜਿਹੜੇ ਚੰਗੇ ਸਿੰਘ ਉਹਨਾਂ ਨੂੰ ਨਾਲ ਲੈ ਕੇ ਇੱਕ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜੀ ਪਾਰਟੀ ਭਾਈ ਸਰਬਜੀਤ ਸਿੰਘ ਜੀ ਖਾਲਸਾ ਛੇਤੀ ਤਿਆਰ ਕਰਨਗੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਵੀ ਬੈਠੇ ਨੇ, ਸਾਰੇ ਇੱਕ ਰਲ ਕੇ ਵਧੀਆ ਮਾਹੌਲ ਸਿਰਜਾਂਗੇ। ਸਮੁੱਚੇ ਲੁਧਿਆਣਾ ਵਾਸੀਆਂ ਦਾ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਜਿਨ੍ਹਾਂ ਨੇ ਉਦਮ ਕੀਤਾ, ਇਹਨਾਂ ਦੇ ਉਦਮ ਦੇ ਅੱਗੇ ਸਾਡਾ ਸੀਸ ਝੁਕਦਾ। ਤੁਸੀਂ ਸਾਨੂੰ ਮਾਣ ਤੇ ਸਨਮਾਨ ਦਿੱਤਾ। ਨਾਲ ਸਰਦਾਰ ਸਰਬਜੀਤ ਸਿੰਘ ਜੀ ਸੋਹਲ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਭਾਈ ਅਮਰੀਕ ਸਿੰਘ ਜੀ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਲੜਾਈ ਲੜੀ ਸੀ, ਇਹ ਉਹ ਸਿੰਘ ਨੇ ਸੰਘਰਸ਼ ਦੀ ਨਬਜ ਨੂੰ ਸਮਝਦੇ ਆ, ਕਿਉਂਕਿ ਮੈਨੂੰ ਬਹੁਤ ਲੰਮਾ ਸਮਾਂ ਇਹਨਾਂ ਨਾਲ ਬੈਠਣ ਦਾ ਮੌਕਾ ਮਿਲਦਾ। ਸਰਦਾਰ ਪਰਮਜੀਤ ਸਿੰਘ ਜੀ ਗਿੱਲ, ਹੋਰ ਵੀ ਜਿੰਨੇ ਤੁਸੀਂ ਜੁੜ ਕੇ ਬੈਠੇ ਹੋ ਮਹਾਰਾਜ ਦੇ ਸਤਿਕਾਰ ਦੇ ਵਜੋਂ। ਅਖੀਰ ਦੇ ਵਿੱਚ ਮੈਂ ਫੇਰ ਬੇਨਤੀ ਕਰਦਾ, ਆਓ ਨੌਜਵਾਨ ਵੀਰੋ, ਹੰਭਲਾ ਮਾਰੀਏ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਲਹਿਰ ਦਾ ਹਿੱਸਾ ਬਣੀਏ, ਘਰ ਨਾ ਵੜੀਏ, ਘਰੋਂ ਬਾਹਰ ਨਿਕਲੀਏ। ਸਰਕਾਰਾਂ ਹਮੇਸ਼ਾ ਮਾਰਦੀਆਂ ਹੁੰਦੀਆਂ ਚੰਗੀ ਸੋਚ ਨੂੰ, ਪਰ ਇਹ ਮਰਿਆਂ ਮੁੱਕਣੀ ਨਹੀਂ ਹੈ, ਇਹ ਵਧਣੀ ਆ। ਸੋ ਮੈਂ ਜਿੰਨੇ ਵੀ ਪੱਤਰਕਾਰ ਵੀਰ ਜਿਨ੍ਹਾਂ ਨੇ ਵਿਸ਼ਵ ਦੇ ਵਿੱਚ ਗੱਲ ਨੂੰ ਲੈ ਕੇ ਜਾਣਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ, ਤੁਸੀਂ ਵੀ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਆਏ ਵਾਰ ਇੱਕ ਸਵਾਲ ਪੈਦਾ ਕਰ ਦਿੰਦੇ ਜੇ ਖਾਲਿਸਤਾਨ ਦੇ ਇੱਕ ਮੁੱਦੇ ਤੇ। ਮੈਂ ਤੁਹਾਨੂੰ ਵੀ ਇੱਕ ਗੱਲ ਦੱਸਣੀ ਚਾਹੁੰਦਾ, ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਸਾਨੂੰ ਸੰਕਲਪ ਦਿੱਤਾ ਉਹਦੇ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਹ ਸਵਾਲ ਤੁਸੀਂ ਸਾਨੂੰ ਨਾ ਪੁੱਛਿਆ ਕਰੋ, ਵਿਸ਼ਵ ਦੇ ਵਿੱਚ ਜਿੱਥੇ ਵੀ ਸਿੱਖ ਵੱਸਦਾ ਉਹਨੂੰ ਪੁੱਛਿਆ ਕਰੋ। ਗੁਲਾਮੀ ਗਲੋਂ ਕਿਵੇਂ ਲਾਹੁਣੀ ਹੈ ਇਹ ਤੁਸੀਂ ਦੇਖਣਾ, ਬੱਚੇ ਬੱਚੇ ਨੂੰ ਪੁੱਛੋ, ਪਿੰਜਰੇ 'ਚ ਪਏ ਹੋਏ ਨੂੰ ਕਿ ਇਹ ਗੱਲ ਪੁੱਛੀਏ ਵੀ ਤੈਨੂੰ ਬਾਹਰ ਕੱਢਣਾ ਕੱਢੀਏ ਜਾਂ ਨਾ। ਸਾਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਨਾ ਫਸਾਇਆ ਕਰੋ। ਆਪਾਂ ਖਾਲਸਾ ਰਾਜ ਦੇ ਹਾਮੀ ਹਾਂ, ਹਲੀਮੀ ਰਾਜ ਦੇ ਹਾਮੀ ਹਾਂ। ਆਪਾਂ ਨਹੀਂ ਚਾਹੁੰਦੇ, ਕਿਉਂਕਿ ਆਪਾਂ 40 ਸਾਲ ਤੋਂ ਸਾਡੇ ਪਰਿਵਾਰਾਂ ਨੇ ਸਫ਼ਰ ਕੀਤਾ, ਆਪਾਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਤੁਸੀਂ ਪ੍ਰੋਬਲਮ 'ਚ ਆਓ। ਸੋ ਅਮਨ ਅਮਾਨ ਦੇ ਨਾਲ ਆਪਾਂ ਪੰਜਾਬ ਨੂੰ ਚੰਗੇ ਪਾਸੇ ਲੈ ਕੇ ਚੱਲੀਏ ਜੀ। ਸੋ ਮੈਂ ਇੱਥੇ ਬੋਲਦਿਆਂ, ਮੇਰੇ ਕੋਲੋਂ ਬੋਲਦਿਆਂ ਕੋਈ ਵੀ ਸ਼ਬਦ ਗਲਤ ਬੋਲਿਆ ਗਿਆ ਤੇ ਸੰਗਤ ਬਖਸ਼ਣ ਯੋਗ ਆ। ਸੋ ਮੈਂ ਇੱਥੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।